ਹਾਂਜੀ ਬਈ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel Gill farm ਤੇ। ਅੱਜ ਦਾ ਜੀ ਵਿਸ਼ਾ, ਜਿਵੇਂ ਕਿ ਆਪਾਂ ਤੁਹਾਨੂੰ ਲੜੀਵਾਰ ਸੀਰੀਜ਼ ਦੱਸ ਰਹੇ ਹਾਂ ਬੁੱਲਾਂ ਦੇ ਟੌਪ ਦੀ 1 ਬਾਈ 1, ਉਸੇ ਸੀਰੀਜ਼ ਨੂੰ ਅੱਗੇ ਕੰਟੀਨਿਊ ਕਰਦੇ ਹੋਏ ਅੱਜ ਤੁਹਾਨੂੰ ਆਪਾਂ ਬੁੱਲ ਦੱਸਾਂਗੇ ਟੌਪ ਦਾ, ਜਿਸ ਬੁੱਲ ਦੀ ਸੀਮਨ ਦੀ ਵੱਛੀ ਆਪਣੇ ਐਤਕੀ ਜਗਰਾਉਂ ਜੋ PDFA ਮੇਲਾ ਹੋਇਆ ਸੀਗਾ ਅੱਜ ਤੋਂ 5-6 ਮਹੀਨੇ ਪਹਿਲਾਂ, ਜਿਸ ਗਾਂ ਨੇ 81.9 ਲੀਟਰ ਦੁੱਧ ਦਾ ਵਰਲਡ ਰਿਕਾਰਡ ਬਣਾਇਆ ਸੀਗਾ। ਸੋ ਤਕਰੀਬਨ 82 ਲੀਟਰ ਦੀ ਔਸਤ ਹੀ ਪੈ ਗਈ ਸੀ 24 ਘੰਟੇ ਦੇ ਵਿੱਚ ਵਿੱਚ। ਸੋ ਉਸ ਬੁੱਲ ਦੀ ਆਪਾਂ ਜਾਣਕਾਰੀ ਤੁਹਾਨੂੰ ਦੱਸਾਂਗੇ, ਜਿਸ ਬੁੱਲ ਦਾ ਨਾਂ ਹੈਗਾ ਜੀ ਸਟ੍ਰਾਈਕਰ, ਠੀਕ ਆ ਜੀ। ਸੋ ਆਪਾਂ ਤੁਹਾਨੂੰ ਬੁੱਲ ਦੇ ਇਕੱਲੇ ਇਕੱਲੇ ਅੰਕੜਿਆਂ ਨਾਲ ਜਾਣੂ ਕਰਵਾਵਾਂਗੇ। ਸੋ ਚੈਨਲ ਦੇ ਜੋ ਨਵੇਂ ਵੀਰ ਆਪਣੇ ਜੁੜੇ ਆ, ਉਹ ਜਰੂਰ ਸਬਸਕ੍ਰਾਈਬ ਜਰੂਰ ਕਰਿਓ, ਠੀਕ ਆ ਜੀ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਸੋ ਆਪਾਂ ਟਾਈਮ ਨਾ ਖਰਾਬ ਕਰਦੇ ਹੋਏ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਜੀ, ਠੀਕ ਹੈ ਜੀ। ਸਭ ਤੋਂ ਪਹਿਲਾਂ ਦੇਖਣਾ ਜੀ ਆਪਾਂ, ਇਹ ਨਹੀਂ ਆਪਾਂ ਕਹਿ ਦਿੰਦੇ ਵੀ ਆਪਾਂ ਜੇ ਸਟ੍ਰਾਈਕਰ ਬੁੱਲ ਦਾ ਸੀਮਨ ਧਰਾਤਾ ਤਾਂ ਆਪਣੀ ਜੋ ਵੀ ਅੱਗੇ ਵੱਛੀ ਆਊਗੀ, ਉਹ ਵੀ ਇੰਨਾ ਦੁੱਧ ਦੇ ਦੂਗੀ, ਠੀਕ ਆ ਜੀ। ਇਸ ਵਿੱਚ ਕਈ ਚੀਜ਼ਾਂ ਦੇਖਣ ਵਾਲੀਆਂ ਹੁੰਦੀਆਂ, ਕਿਉਂਕਿ ਬੁੱਲ ਦਾ ਜੋ ਰਿਕਾਰਡ ਆ, ਰਿਕਾਰਡ ਇਸ ਤੋਂ ਵੀ ਉੱਪਰ ਕਈ ਬੁੱਲਾਂ ਦੇ ਪਏ ਆ, ਠੀਕ ਆ ਜੀ। ਇਸ ਦੇ ਵਿੱਚ ਜੀ ਕਈ ਚੀਜ਼ਾਂ ਆ ਜਾਂਦੀਆਂ ਵਾ, ਜਿਵੇਂ ਕਿ ਫਾਰਮ ਦੀ ਮੈਨੇਜਮੈਂਟ, ਉਸ ਦੀ ਨਿਊਟ੍ਰੀਸ਼ਨ, ਠੀਕ ਆ ਜੀ, ਉਸ ਦੀ ਦੇਖਭਾਲ ਸਾਰੀ, ਠੀਕ ਆ ਜੀ। ਕਈ ਚੀਜ਼ਾਂ ਦੇਖਣ ਯੋਗ ਹੋ ਜਾਂਦੀਆਂ, ਜਾਂ ਜੋ ਇਸ ਗਾਂ ਨੇ ਮਿਲਕ ਦਿੱਤਾ ਇੰਨਾ 82 ਲੀਟਰ, ਕਿ ਉਸ ਦੀ ਜੋ ਮਾਂ ਹੋਊਗੀ ਅੱਗੇ, ਜਾਂ ਉਸ ਦੀ ਜੋ ਅੱਗੇ ਮਾਂ ਹੋਊਗੀ, ਮਤਲਬ ਕਿ ਨਾਨੀ ਜਾਂ ਪੜਨਾਨੀ, ਠੀਕ ਆ ਜੀ, ਉਹਨਾਂ ਦਾ ਮਿਲਕ ਰਿਕਾਰਡ ਕਿੰਨਾ ਹੋਊਗਾ। ਸੋ ਇਹ ਕਈ ਚੀਜ਼ਾਂ ਦੇਖਣ ਯੋਗ ਹੋ ਜਾਂਦੀਆਂ। ਇਸ ਵਿੱਚ ਪੰਜਵੀਂ ਜਾਂ ਛੇਵੀਂ ਪੀੜ੍ਹੀ ਤੇ ਆ ਕੇ ਇੰਨਾ ਦੁੱਧ ਬਣਦਾ ਵਾ, ਠੀਕ ਆ ਜੀ। ਸੋ ਆਪਾਂ ਪਹਿਲੀ ਵਾਰੀ ਕਹਿ ਦਈਏ ਵੀ ਇੰਨਾ ਦੁੱਧ ਆਪਾਂ ਲੈ ਲਾਂਗੇ, ਉਹ ਗੱਲ ਗਲਤ ਆ। ਸੋ ਇਸ ਵਿੱਚ ਕਈ ਚੀਜ਼ਾਂ ਦੇਖਣੀਆਂ ਆ ਜਾਂਦੀਆਂ। ਹੁਣ ਜੇ ਆਪਾਂ ਦੇਖਭਾਲ ਨਾ ਕਰੀਏ ਪੂਰੀ ਪ੍ਰੋਪਰ ਤਰੀਕੇ ਨਾਲ, ਠੀਕ ਆ ਜੀ, ਇਹ ਨਹੀਂ ਵੀ ਆਪਾਂ ਸੀਮਨ ਭਰਾਤਾ ਚੰਗਾ ਤੇ ਆਪਾਂ ਕਹਿ ਦਾਂਗੇ ਆਪਾਂ ਵੀ ਇੰਨਾ ਦੁੱਧ ਲੈ ਲਾਂਗੇ, ਠੀਕ ਆ ਜੀ। ਸੋ ਆਪਾਂ ਤੁਹਾਨੂੰ ਸਟ੍ਰਾਈਕਰ ਬੁੱਲ ਦੇ ਅੰਕੜੇ ਦੱਸਦੇ ਹਾਂ। ਸਭ ਤੋਂ ਪਹਿਲਾਂ ਤਾਂ ਦੇਖੋ ਜੀ ਇਸ ਬੁੱਲ ਦੀ ਪੈਡਾਗਰੀ, ਸੋ ਹੈ ਬੋਸਟਫੁਲ ਕ੍ਰਾਸ ਯੋਜਾ ਕ੍ਰਾਸ ਓ ਸਟਾਈਲ, ਠੀਕ ਆ ਜੀ। ਸੋ ਇਸ ਦੇ ਜੋ ਪਿਤਾ ਦਾ ਨਾਂ ਹੈਗਾ ਜੀ ਬਰਾਈਸ ਹੋਲਮ SS ਬੋਸਟਫੁਲ, ਠੀਕ ਆ ਜੀ। ਸੋ ਇਸ ਦੀ ਮਾਂ ਦਾ ਨਾਂ ਹੈਗਾ ਜੀ, ਡੈਮ ਲਿਖਿਆ ਹੋਇਆ ਵਾ, ਕੋਸਟਲ ਵਿਊ ਜੋਇਜਾ 172 ET, ਠੀਕ ਆ ਜੀ। ਮਟਰਨਲ ਗ੍ਰੈਂਡ ਸਾਇਰ ਹੈਗਾ ਜੀ COOP ਬੋਕਮ ਜੋਇਜਾ ET। Maternal grand dam ਹੈਗੀ ਆ ਜੀ ਕੋਸਟਲ ਵਿਊ ਓ ਸਟਾਈਲ 620। ਸੋ ਇਸ ਦੇ ਪੜਨਾਨੇ ਦਾ ਨਾਂ ਹੈਗਾ ਜੀ COOP ਓ ਸਟਾਈਲ ਓਮਨ ਜਸਟ E, ਠੀਕ ਆ। ਸੋ ਆਪਾਂ ਇਸ ਬੁੱਲ ਨੂੰ 5 ਸਟਾਰ ਰੇਟਿੰਗ ਮਿਲੀ ਹੋਈ ਹੈ, ਜਿਵੇਂ ਤੋਂ ਤੁਸੀਂ ਦੇਖ ਸਕਦੇ ਆ। ਬੀਟਾ ਸੀਜ਼ਨ ਇਸ ਦਾ ਹੈਗਾ ਜੀ A2 A2, ਮਤਲਬ ਕਿ ਜੋ ਇਸ ਬੁੱਲ ਦੇ ਅੱਗੇ ਵੱਛੇ ਦਾ ਮਿਲਕ ਹੋਊਗਾ, ਉਹ ਆਸਾਨੀ ਨਾਲ ਪਚਾਇਆ ਜਾ ਸਕਦਾ ਹੈ, ਠੀਕ ਆ ਜੀ। ਹੁਣ ਜੇ ਆਪਾਂ ਨੈਟ ਮੈਰਿਟ ਦੀ ਗੱਲ ਕਰੀਏ, ਪਲੱਸ 369, ਠੀਕ ਆ ਜੀ। ਸੋ ਇਸ ਦਾ TPI score ਵੀ ਦੇਖ ਸਕਦੇ ਹਾਂ, 2403 TPI score ਹੈ, ਜੋ ਕਿ ਇੱਕ ਦਰਮਿਆਨਾ TPI score ਆਪਾਂ ਕਹਿ ਸਕਦੇ ਹਾਂ, ਬਹੁਤ ਉੱਚ ਦਰਜੇ ਦਾ ਨਹੀਂ, ਬਹੁਤ ਥੱਲੇ ਲੈਵਲ ਦਾ ਨਹੀਂ। ਸੋ ਤੁਸੀਂ TPI score ਇਸ ਤੋਂ ਅੱਗੇ ਵੀ ਕਈ ਬੁੱਲ ਤੁਹਾਨੂੰ ਮੈਂ ਜਿਸ ਤਰ੍ਹਾਂ ਦੱਸਦਾ ਰਹਿੰਦਾ, ਇਸ ਤੋਂ ਅੱਗੇ ਟੌਪ ਦੇ TPI score ਤੁਹਾਨੂੰ ਮੈਂ ਦੱਸਿਆ ਅੱਗੇ, ਠੀਕ ਆ ਜੀ। ਸੋ ਤੁਸੀਂ ਦੇਖਣਾ ਇਹ ਆ ਕਿ ਆਪਾਂ ਇਸ ਦੀ ਅੱਗੇ ਦੇਖਭਾਲ ਜਾਂ ਕਿਸ ਤਰ੍ਹਾਂ ਕਰਨ, ਨਿਊਟ੍ਰੀਸ਼ਨ ਫੀਡ ਜਾਂ ਕੀ ਦੇਣੀ ਹੈ, ਠੀਕ ਆ ਜੀ। ਸੋ ਉਸ ਦੇ ਹਿਸਾਬ ਨਾਲ ਹੀ ਆਪਾਂ ਨੂੰ ਰਿਜ਼ਲਟ ਮਿਲਣਾ ਕਿਸੇ ਵੀ ਪ੍ਰਕਾਰ ਦਾ।
ਸੋ ਤੁਸੀਂ TPI score ਇਸ ਦਾ 2403 ਦੇਖ ਸਕਦੇ ਆ। ਮਿਲਕ ਨੂੰ ਆਪਾਂ ਨੂੰ ਅੱਗੇ ਇਹ 551 LBS ਕਰਕੇ ਦੇ ਰਿਹਾ ਵਾ, ਠੀਕ ਆ ਜੀ। ਪ੍ਰੋਡਕਸ਼ਨ ਵਿੱਚ ਵਾਧਾ, ਜੋ ਕਿ ਇਸ ਦੇ 52 ਆਪਣਾ ਸੌਰੀ 82% ਰਿਲਾਇਬਿਲਟੀ ਦੇ ਅੰਕੜੇ ਆਧਾਰ ਤੇ ਹੈਗੇ ਆ ਜੀ ਇਹ 551, ਜੋ ਕਿ ਇੱਕ ਚੰਗਾ ਮਿਲਕ ਕਹਿ ਸਕਦੇ ਆਪਾਂ ਨੂੰ। ਫੈਟ ਪਰਸੈਂਟੇਜ ਆਪਾਂ ਨੂੰ ਪਲੱਸ 37 ਕਨਵਰਟ ਕਰਕੇ ਦੇ ਰਿਹਾ, ਠੀਕ ਆ ਜੀ। ਪ੍ਰੋਟੀਨ ਵੀ ਪਲੱਸ 30 ਕਰਕੇ ਦੇ ਰਿਹਾ, ਠੀਕ ਹੈ। ਇਹ ਤੁਸੀਂ ਦੇਖ ਸਕਦੇ ਹੋ। ਪ੍ਰੋਡਕਟਿਵ ਲਾਈਫ ਇਸ ਦੀ ਠੀਕ ਠਾਕ ਹੈ ਜੀ, 2.4 ਹੈ ਪਲੱਸ, ਮਤਲਬ ਕਿ ਆਮ ਬੱਚੇ ਨੂੰ 2 ਤੋਂ 3 ਮਹੀਨੇ ਵੱਧ ਦੇਣ ਦੀ, ਦੁੱਧ ਦੇਣ ਦੀ ਸਮਰੱਥਾ ਹੈਗੀ ਹੈ ਜੀ। DPR score ਇਸ ਦਾ ਥੋੜ੍ਹਾ ਜਿਹਾ ਮਾਈਨਸ 0.3 ਹੈ, ਮਤਲਬ ਕਿ ਬਹੁਤ ਜ਼ਿਆਦਾ ਨਹੀਂ ਗਾ, ਠੀਕ ਆ, ਇੰਨਾ ਕੁ ਚੱਲ ਜਾਂਦਾ ਜੇ ਆਪਾਂ ਸਹੀ ਦੇਖਭਾਲ ਕਰਦੇ ਹਾਂ, ਸਾਰਾ ਕੁਝ ਦੇਖ ਕਰਦੇ ਹਾਂ। ਸੋ ਆਪਣਾ ਪਹਿਲੀ ਜਾਂ ਦੂਜੀ ਵਾਰ ਜਦੋਂ ਆਪਾਂ AI ਕਰਾਉਂਦੇ ਹਾਂ ਤਾਂ ਉਸ ਵੱਛੀ ਦਾ ਜੋ ਵੀ ਹੋਊਗਾ ਸਿਸਟਮ, ਉਹ ਕਨਸੀਵ ਕਰਨ ਦੀ ਸਮਰੱਥਾ ਹੈਗੀ ਆ, ਠੀਕ ਹੈ ਜੀ। ਇੰਨਾ ਜ਼ਿਆਦਾ ਮਾਈਨਸ ਆਪਾਂ ਨਹੀਂ ਕਹਿ ਸਕਦੇ। ਸੋ ਸੋਮੈਟਿਕ ਸੈੱਲ ਸਕੋਰ ਤੁਸੀਂ ਦੇਖ ਸਕਦੇ 2.70 ਆ, ਮਤਲਬ ਕਿ ਜੋ ਇਸ ਦੇ ਲੇਵੇ ਨੂੰ ਕਿਸੇ ਪ੍ਰਕਾਰ ਦੀ ਦਿੱਕਤ ਜਾਂ ਇਨਫੈਕਸ਼ਨ ਨਹੀਂ ਆਊਗੀ। ਮਤਲਬ ਕਿ ਇੰਨਾ ਆਪਾਂ ਦੁੱਧ ਦੇਖਿਆ ਤੇ ਲਿਆ ਵਾ ਹੈ ਨਾ 82 ਲੀਟਰ, ਸੋ ਇਹ ਲੇਵੇ ਦੀ ਜੇ ਨਾ ਪਰੇਸ਼ਾਨੀ ਆਊਗੀ, ਸੋ ਤਾਂ ਹੀ ਆਪਾਂ ਨੂੰ ਇੰਨਾ ਮਿਲਕ ਮਿਲ ਸਕਦਾ ਵਾ ਜੀ। ਸੋ ਇਸ ਤੋਂ ਅੱਗੇ ਆ ਗਿਆ ਜੀ ਹੀਫਰ ਕਨਸੈਪਸ਼ਨ ਰੇਟ, ਇਹ ਵੀ ਥੋੜ੍ਹਾ ਜਿਹਾ ਮਾਈਨਸ 1.4 ਆ, ਠੀਕ ਆ। ਜਿਵੇਂ ਕਿ ਤੁਹਾਨੂੰ ਮੈਂ ਪਹਿਲਾਂ ਦੱਸ ਕੇ ਹਟਿਆ ਵਾਂ, ਜੇ ਆਪਾਂ ਸਹੀ ਨਿਊਟ੍ਰੀਸ਼ਨ, ਸਹੀ ਆਪਾਂ ਡਾਈਟ ਪਲਾਨ ਦੇਵਾਂਗੇ ਤਾਂ ਪਹਿਲੇ ਜਾਂ ਦੂਜੇ ਚਾਂਸ ਵਿੱਚ ਆਪਣੀ ਜੋ ਵੀ ਵੱਛੀ ਹੋਊਗੀ ਗਰਭ ਧਾਰਨ ਦੀ ਸਮਰੱਥਾ ਕਰ ਲਊਗੀ, ਠੀਕ ਹੈ ਜੀ। ਕਾਓ ਕਨਸੈਪਸ਼ਨ ਰੇਟ ਇਸ ਦਾ 0 ਪੁਆਇੰਟ ਪਲੱਸ 5 ਵਿੱਚ ਹੈ, ਮਤਲਬ ਕਿ ਜੋ ਤੀਜੇ ਚੌਥੇ ਸੂਏ ਅੱਗੇ ਜਾਊਗੀ ਵੱਛੀ ਉਹ, ਤਾਂ ਉਸ ਦੀ ਸਮਰੱਥਾ ਵੀ ਜ਼ਿਆਦਾ ਹੋ ਜਾਊਗੀ ਕਿਉਂਕਿ ਪਲੱਸ 0.5 ਆ ਰਿਹਾ ਹੈ, ਠੀਕ ਹੈ ਜੀ। ਸਾਇਰ ਕਾਲਵਿੰਗ ਇਸ 2.1 ਹੈ, ਮਤਲਬ ਕਿ ਆਸਾਨੀ ਨਾਲ ਜੋ ਅੱਗੇ ਬੱਚੇ ਨੂੰ ਜਨਮ ਦੇਊਗੀ, ਆਸਾਨੀ ਨਾਲ ਬੱਚੇ ਨੂੰ ਜਨਮ ਦੇ ਸਕਦੀ ਆ, ਉਸ ਵਿੱਚ ਕਿਸੇ ਪ੍ਰਕਾਰ ਦੀ ਸਮੱਸਿਆ ਨਹੀਂ ਆਊਗੀ ਜੀ। ਡਾਟਰ ਕਾਲਵਿੰਗ ਇਸ ਹੈਗੀ ਆ ਜੀ, ਮਤਲਬ ਕਿ ਜੋ ਇਸ ਦੀ ਅੱਗੇ ਵੱਛੀਆਂ ਆਉਣਗੀਆਂ, ਜੋ ਅੱਗੇ ਜਾ ਕੇ ਵੱਛੀ ਨੂੰ ਵੱਛੀ ਦੇਊਗੀ, ਠੀਕ ਹੈ ਜੀ, ਉਸ ਦਾ ਵੀ ਡਾਟਰ ਕਾਲਵਿੰਗ ਆਸਾਨੀ ਨਾਲ ਬੱਚੇ ਨੂੰ ਜਨਮ ਦੇ ਸਕਦੀ ਆ, ਠੀਕ ਹੈ ਜੀ। ਸਾਇਰ ਸਟਿਲ ਬਰਥ ਹੈਗਾ ਜੀ 5.9 ਆ, ਮਤਲਬ ਕਿ ਜੋ ਇਸ ਬੁੱਲ ਦਾ ਜੋ ਸੀਮਨ ਆ ਉਸ ਦੇ 100 ਮਗਰ 5 ਤੋਂ 6 ਬੱਚੇ ਮਰੇ ਆ ਰਹੇ ਆ, ਠੀਕ ਆ ਜੀ। ਜੋ ਅੰਕੜਾ ਠੀਕ ਆਪਾਂ ਮੰਨ ਸਕਦੇ ਹਾਂ, ਇਹ 7 ਤੋਂ ਉੱਪਰ ਨਹੀਂ ਜਾਣਾ ਚਾਹੀਦਾ। ਇਹ 5.9 ਆ, ਮਤਲਬ ਕਿ 100 ਮਗਰ 5 ਤੋਂ 6 ਬੱਚੇ ਇਸ ਦੇ ਬੁੱਲ ਦੇ ਮਰੇ ਹੋਏ ਪੈਦਾ ਹੋ ਸਕਦੇ ਆ ਜਾਂ ਕੁਛ ਸਮੇਂ ਬਾਅਦ ਉਹ ਮਰ ਸਕਦੇ ਆ, ਠੀਕ ਆ ਜੀ। ਇਹ ਅੰਕੜਾ 7 ਤੋਂ ਉੱਪਰ ਨਹੀਂ ਜਾਣਾ ਚਾਹੀਦਾ ਹੁੰਦਾ। ਡਾਟਰ ਸਟਿਲ ਬਰਥ ਦਾ ਵੀ ਹੈਗਾ 3.8 ਹੀ ਆ, ਜੋ ਕਿ ਬਹੁਤ ਘੱਟ ਸਕੋਰ ਆ, ਜੋ ਕਿ ਇੱਕ ਚੰਗਾ ਸਕੋਰ ਮੰਨਿਆ ਜਾ ਸਕਦਾ, ਠੀਕ ਆ ਜੀ। ਸੋ ਇਸ ਤੋਂ ਅੱਗੇ ਆਪਾਂ ਦੇਖ ਸਕਦੇ ਹਾਂ ਜਿਸ ਦਾ ਪੀ ਟੈਟ ਸਕੋਰ। ਪੀ ਟੈਟ ਸਕੋਰ ਦੇਖੋ ਜੀ, ਪਲੱਸ ਵਿੱਚ ਹੈ 0.54 ਆ, ਮਤਲਬ ਕਿ ਇਹ ਸਾਰੇ ਸਰੀਰ ਦੇ ਅੰਕੜਿਆਂ ਦੇ ਆਧਾਰ ਤੇ ਹੁੰਦਾ ਵਾ, ਜਿਸ ਦੇ ਵਿੱਚ ਪੈਰਾਂ ਦਾ ਸਕੋਰ ਆ ਜਾਂਦਾ, ਲੇਵੇ ਦਾ ਸਕੋਰ, ਸਰੀਰ ਦੀ ਬਣਤਰ, ਸਟਰਕਚਰ, ਸਾਰਾ ਕੁਝ ਵੇਖਦੇ ਹੋਏ PTL score ਤਿਆਰ ਕੀਤਾ ਜਾਂਦਾ, ਜੋ ਕਿ ਪਲੱਸ ਵਿੱਚ ਹੋਣਾ ਬਹੁਤ ਜ਼ਰੂਰੀ ਆ। ਸੋ ਤੁਸੀਂ ਦੇਖ ਸਕਦੇ ਆ ਇਸ ਬੁੱਲ ਦਾ ਪਲੱਸ ਵਿੱਚ 0.54। ਅਡਰ ਦੀ ਹੈਲਥ ਵੀ ਦੇਖੋ ਜੀ 0.42, ਜਿਵੇਂ ਕਿ ਪਹਿਲਾਂ ਆਪਾਂ ਦੱਸ ਕੇ ਹਟੇ ਆਂ, ਸੋਮੈਟਿਕ ਸੈੱਲ ਸਕੋਰ, ਮਤਲਬ ਕਿ ਇਸ ਨੂੰ ਲੇਵੇ ਦੀ ਕਿਸੇ ਪ੍ਰਕਾਰ ਦੀ ਸਮੱਸਿਆ ਨਹੀਂ ਆਊਗੀ। ਜਿਵੇਂ ਕਿ ਆਪਾਂ ਤੁਹਾਨੂੰ ਇਸ ਬੁੱਲ ਦੀ ਜੋ ਵੱਛੀ ਆਪਣੇ ਜਗਰਾਉਂ ਜਿੱਤੀ ਆ ਮੇਲੇ PDF ਤੇ, ਉਸ ਦੀ ਵੀ ਤੁਹਾਨੂੰ ਫੋਟੋ ਸ਼ੇਅਰ ਕੀਤੀ ਹੋਈ ਆ, ਤੁਸੀਂ ਦੇਖ ਸਕਦੇ ਆ। ਉਸ ਵਿੱਚ ਵੀ ਕਿਸੇ ਪ੍ਰਕਾਰ ਦਾ ਤੁਸੀਂ ਲੇਵਾ ਦੇਖੋ ਕਿੰਨਾ ਟਾਈਟ ਲੇਵਾ, ਸਰੀਰ ਦੀ ਬਣਤਰ ਕਿੰਨੀ ਵਧੀਆ, ਲੇਵੇ ਦੀ ਡੈਪਥ ਕਿੰਨੀ ਵਧੀਆ, ਤੁਸੀਂ ਆਸਾਨੀ ਨਾਲ ਦੇਖ ਸਕਦੇ ਆ ਕਿੰਨੀ ਸੋਹਣੀ ਬਣਤਰ ਵਾਲੀ ਇਹ ਵੱਛੀ ਤਿਆਰ ਹੋ ਕੇ ਸਾਹਮਣੇ ਆ ਰਹੀ ਆ। ਫੀਟ ਐਂਡ ਲੈਗ ਸਕੋਰ the we plus ਵਿੱਚ ਆ, ਮਤਲਬ ਕਿ ਪੈਰਾਂ ਦੀ ਵੀ ਸਮੱਸਿਆ ਨਹੀਂ ਆਊਗੀ ਜੀ ਇਸ ਬੁੱਲ ਦੀਆਂ ਵੱਛੀਆਂ, ਠੀਕ ਹੈ ਜੀ, ਕਿਸੇ ਪ੍ਰਕਾਰ ਦੀ। BWC ਵੀ ਪਲੱਸ ਵਿੱਚ ਹੈ, 1.45 ਹੈਗਾ ਜੀ। ਇਸ ਦਾ ਜੀ ਇਹ ਮਤਲਬ ਹੁੰਦਾ ਸਰੀਰ ਦਾ ਵਜ਼ਨ ਕਿਸ ਪ੍ਰਕਾਰ ਹੋ ਸਕਦਾ। 1.45 ਮਤਲਬ ਕਿ ਦਰਮਿਆਨੀ ਔਸਤ ਤੋਂ ਥੋੜ੍ਹਾ ਕੁ ਵੱਧ ਹੋ ਸਕਦਾ ਸਰੀਰ ਇਸ ਦਾ, ਵਜ਼ਨ ਭਾਰਾ ਸਰੀਰ ਕਹਿ ਸਕਦੇ ਹਾਂ, ਠੀਕ ਹੈ। ਜਿਵੇਂ ਕਿ ਤੁਸੀਂ ਫੋਟੋ ਵਿੱਚ ਦੇਖ ਸਕਦੇ ਆ, ਦਰਮਿਆਨਾ ਵਜ਼ਨ ਇਸ ਵੱਛੀ ਗਾਂ ਦਾ ਹੈ। ਸੋ ਉਸ ਤੋਂ ਥੋੜ੍ਹਾ ਕੁ ਭਾਰਾ ਵੀ ਹੋ ਸਕਦਾ, ਮਤਲਬ ਕਿ ਬਹੁਤ ਜ਼ਿਆਦਾ ਭਾਰਾ ਨਹੀਂ ਹੋ ਸਕਦਾ ਜਾਂ ਬਹੁਤ ਜ਼ਿਆਦਾ ਹਲਕਾ ਨਹੀਂ ਹੋ ਸਕਦਾ, ਜੋ ਕਿ ਇੱਕ ਚੰਗਾ ਸਕੋਰ ਮੰਨਿਆ ਗਿਆ ਹੈ। ਇਸ ਤੋਂ ਥੱਲੇ ਤੁਸੀਂ ਦੇਖ ਸਕਦੇ ਆ ਜੀ ਟਾਲ, ਸਟਰੋਂਗ, ਡੀਪ, ਟਾਈਟ, ਠੀਕ ਹੈ ਜੀ। ਇਹ ਸਾਰੇ ਇਸ ਦੇ ਸਰੀਰ ਦੀ ਬਣਤਰ ਆ, ਸਟਰਕਚਰ ਹੋ ਗਿਆ, ਠੀਕ ਹੈ ਜੀ। ਲੇਵੇ ਦੀ ਬਣਤਰ ਹੋ ਗਈ ਕਿਸ ਪ੍ਰਕਾਰ ਆ, ਪੈਰਾਂ ਦਾ ਸਕੋਰ। ਸੋ ਤੁਸੀਂ ਦੇਖ ਸਕਦੇ ਹੋ ਤਕਰੀਬਨ ਸਾਰਾ ਕੁਛ ਇਸ ਦਾ ਪੋਜ਼ੀਟਿਵ ਵਿੱਚ ਹੈ, ਠੀਕ ਹੈ ਜੀ। ਸੋ ਇਹ ਸੀ ਇਸ ਬੁੱਲ ਦੇ ਆਪਣੇ ਅੰਕੜੇ, ਸਟਰਾਈਕਰ ਬੁੱਲ, ਠੀਕ ਹੈ ਜੀ, ਜਿਸ ਦਾ ਕਿ ਮਿਲਕ ਰਿਕਾਰਡ ਤੁਹਾਨੂੰ ਮੈਂ ਦੱਸ ਚੁੱਕਿਆ। ਇਸ ਵੱਛੀ ਦਾ 81.9 ਆਇਆ ਵਾ ਜਗਰਾਉ PDFA ਮੇਲੇ ਤੇ ਅੱਜ ਤੋਂ 5-6 ਮਹੀਨੇ ਪਹਿਲਾਂ। ਸੋ ਆਪਾਂ ਤੁਹਾਡੇ ਨਾਲ ਉਸ ਬੁੱਲ ਦੇ ਅੰਕੜੇ ਸ਼ੇਅਰ ਕੀਤੇ ਆ ਜੀ, ਠੀਕ ਆ ਜੀ। ਸੋ ਆਪਾਂ ਤੁਹਾਨੂੰ ਇਸ ਬੁੱਲ ਦਾ ਮੇਨ ਚਾਰਟ ਦਾ ਵੀ ਇੱਕ ਸਾਰਾ ਇੱਕ ਉਹ ਸਕਰੀਨਸ਼ਾਟ ਲਗਾ ਦਿਆਂਗੇ ਸਕਰੀਨ ਦੇ ਉੱਪਰ, ਸੋ ਤੁਸੀਂ ਉਹ ਵੀ ਦੇਖ ਸਕੋਗੇ ਕਿ ਇਸ ਬੁੱਲ ਦੇ ਅੰਕੜੇ ਕੀ ਕਹਿ ਰਹੇ ਨੇ, ਠੀਕ ਹੈ ਜੀ। ਸੋ ਇਹ ਸੀ ਅੱਜ ਆਪਣੀ ਵੀਡੀਓ ਸਟਰਾਈਕਰ ਬੁੱਲ ਦੀ। ਜੇ ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।